ਬਿੱਤੇ ਦਿਨ ਅਮਰਸਾਦ ਦੇ ਵਿੱਚ ਇੱਕ ਦੁਕਾਨ ਤੇ ਬਦਮਾਸ਼ਾਂ ਵੱਲੋਂ ਗੋਲੀਬਾਰੀ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਫੌਰੀ ਐਕਸ਼ਨ ਲੈਂਦੇ ਹੋਇਆ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੀ ਪਰ ਉਹਨਾਂ ਦੇ ਹੋਰਨਾਂ ਸਾਥੀਆਂ ਨੂੰ ਕਾਬੂ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਇਸ ਦੌਰਾਨ ਇੱਕ ਅਮਰਸਾਦ ਪੁਲਿਸ ਜੋ ਹੈ ਕਿ ਵੇਰਕਾ ਬਾਈਪਾਸ ਤੇ ਪਹੁੰਚ ਜਿੱਥੇ ਇੱਕ ਸ਼ੱਕੀ ਵਿਅਕਤੀ ਮਿਲਿਆ ਪੁਲਿਸ ਨੂੰ ਵੇਖਦੇ ਹੀ ਭਜਣਾ ਸ਼ੁਰੂ ਕਰ ਦਿੱਤਾ ਪੁਲਿਸ ਵੱਲੋਂ ਉਸ ਨੂੰ ਰੁਕਣ ਵਾਸਤੇ ਆਖਿਆ ਗਿਆ ਤਾਂ ਥਲੰਡਰ ਕਰਨ ਲੱਗੀ ਆਖਿਆ ਗਿਆ ਲੇਕਿਨ ਪੁਲਿਸ ਨੂੰ ਦੇਖਦੇ ਹੀ ਉਸ ਨੇ ਸਿੱਧੀਆਂ ਗੋਲ ਉਹੀ ਜੋ ਹੈ ਕਿ ਫਾਇਰਿੰਗ ਕੀਤੀ ਗਈ ਭਾਈਦੇ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਜਾ ਲੱਗਦੀ ਹੈ ਜਿਸ ਨਾਲ ਉਹ ਜ਼ਖਮੀ ਹੋ ਜਾਂਦਾ ਹੈ ਇਹਦੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੈਲਿਆਂ ਦੇ ਵਿਚਕਾਰ ਬਿਨਵਾਜ ਜੋ ਭਾਈ ਦਾ ਡੇਗ ਜਾਂਦਾ ਹੈ ਜਖਮੀਆਂ ਹਾਲਾਤ ਵਿੱਚ ਕਾਬੂ ਕਰਕੇ ਉਸਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਪੁਲਸ ਦੇ ਅਨੁਸਾਰ ਇਹ ਵਿਅਕਤੀ ਇੱਕ ਵੱਡੇ ਗੈਂਗ ਨਾਲ ਜੁੜਿਆ ਹੋਇਆ ਸੀ ਅਤੇ ਗੰਭੀਰ ਕੇਸਾਂ ਦੇ ਵਿੱਚ ਨਾਮਜ਼ਦ ਹੈ ਇਹ ਇੱਕ ਵਿਅਕਤੀ ਹੋਰ ਮੈਂਬਰਾਂ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜਾਂਚ ਜਾਰੀ ਹੈ ਮੌਕੇ ਤੇ ਅਮਰ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਅਤੇ ਪੁਰੀ ਸਥਿਤੀ ਬਾਰੇ ਜਾਣਕਾਰੀ ਹਾਸਲ ਕੀਤੀ ਔਰ ਅੰਸਿਕ ਟੀਮਾਂ ਵੀ ਮੌਕੇ ਤੇ ਮੌਜੂਦ ਸਨ ਔਰ ਜੋ ਹਰੇਕ ਐਂਗਲ ਤੋਂ ਕੇਸ ਦੀ ਜਾਂਚ ਕਰ ਰਹੀ ਹੈ ਸਭ ਤੋਂ ਹੈਰਾਨੀ ਜਨਕ ਗੱਲ ਇਹ ਹੈ ਕਿ ਗੈਂਗਸਟਰ ਦੇ ਕੋਲੋਂ ਹਥਿਆਰ ਨਹੀਂ ਕੇ ਬੁਲੇਟ ਪ੍ਰੂਫ ਜੈਕਟਾਂ ਵੀ ਬਰਾਮਦ ਕੀਤੀਆਂ ਗਈਆਂ ਇਹ ਦਰਸਾਉਂਦਾ ਹੈ ਕਿ ਗੈਂਗਸਟਰ ਹੁਣ ਆਪਣੇ ਆਪ ਨੂੰ ਅਪਗ੍ਰੇਡ ਕਰ ਰਹੇ ਹਨ ਪਹਿਲਾਂ ਜਿੱਥੇ ਕੇਵਲ ਹਥਿਆਰ ਮਿਲਦੇ ਸਨ ਹੁਣ ਇਹਨਾਂ ਕੋਲ ਬੁਲੇਟ ਪ੍ਰੂਫ ਜੈਕਟਾ ਵੀ ਮਿਲਿਆ ਬੁਲੇਟ ਪ੍ਰੂਫ ਜੈਕਟਾ ਪਾ ਕੇ ਘੁੰਮ ਰਹੇ ਹਨ ਜੋ ਕਿ ਆਪਣੇ ਬਚਾਅ ਵਾਸਤੇ ਇਹ ਜੈਕਟਾ ਦਾ ਇਸਮਾਲ ਕੀਤਾ ਜਾ ਰਿਹਾ ਹੈ ਇਹਨਾਂ ਵੱਲੋਂ ਪੁਲਸ ਹੀ ਤਰਤੀਸ ਕਰ ਰਹੀ ਹੈ ਕਿ ਇਹ ਬੁਲੇਟ ਪ੍ਰੂਫ ਜੈਕਟਾ ਆਖਿਰ ਇਹਨਾਂ ਦੇ ਕੋਲ ਕਿੱਥੋਂ ਪਹੁੰਚੀਆਂ ਅਤੇ ਕਿਵੇਂ ਇਹ ਪੁਲਸ ਦੇ ਵਚਨ ਲਈ ਵਰਤੀਆਂ ਜਾ ਰਹੀਆਂ ਤੇ ਗੈਂਗ ਵਿੱਚ ਜੋ ਹੈ ਕਿ ਸ਼ਾਮਲ ਇਹ ਹਥਿਆਰਾਂ ਦੇ ਨਾਲ ਇਹ ਜੈਕਟਾ ਵੀ ਸ਼ਾਮਲ ਕੀਤਾ ਗਿਆ ਹੈ ਮਹੱਤਵਪੂਰਨ ਜਾਣਕਾਰੀਆਂ ਲਈ ਸਾਮਾਣੀ ਆ ਰਹੀਆਂ ਹਨ ਜ਼ਿਲ੍ਹਾ ਦੀ ਪੁਲਿਸ ਦੀ ਜੋ ਹੈਗੀ ਜਾਂਚ ਕਰ ਰਹੀ ਹੈ ਹੋਰ ਲਾ ਖਬਰ ਲਈ ਤੇ ਪੂਰੀ ਖਬਰ ਜੁੜੇ ਪੰਜਾਬ ਬਲੂਫਰ ਨਿਊਜ਼ ਦੇ 2011 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਉੱਥੇ ਫਾਇਰ ਵੀ ਕੀਤਾ ਗਿਆ ਸੀ ਉਹਨਾਂ ਵੱਲੋਂ ਤੇ 2 ਲੱਖ ਰੁਪਿਆ ਤੇ 골ਡ ਦਾ ਬਰੇਸਲੇਟ ਉਹ ਲੁੱਟ ਲਿਆ ਗਿਆ ਸੀ ਤੋਂ ਬੜੀ ਸੈਂਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਫੜਿਆ ਇਹਦੇ ਖਿਲਾਫ ਪਹਿਲਾਂ ਵੀ ਅੱਠ ਮੁਕਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਚ ਤਰਨਤਾਰਨ ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ ਐਨਡੀਪੀਐਸ ਮਰਡਰ ਸਨੇਚਿੰਗ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਇਹ ਸਾਰੇ ਜਿਹੜੇ ਮੇਨ ਇਨ ਦੀ ਅਲਿਜੀਅੰਸ ਹੈਗੀ ਹੈ ਉਹ ਕਿਸ਼ਨ ਗੈਂਗ ਹੈ ਬੜਾ ਨਟੋਰੀਅਸ ਜੰਡਿਆਲਾ ਗੁਰੂ ਦਾ ਜਿਹੜਾ ਕਿ ਆਪ ਬਾਹਰ ਔਰ ਇਹਦੀ ਪੁਛਗਿਛ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਦੇ ਸਾਥੀ ਕੌਣ-ਕੌਣ ਨੇ ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੇ ਰੈਸਟ ਵਾਸਤੇ ਇੱਧਰ ਆ ਰਿਆ ਸੀਗਾ ਕੇਸ ਦੀ ਇਨਵੈਸਟੀਗੇਸ਼ਨ ਚ ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ ਉੱਥੇ ਇੱਕ ਬੰਦਾ ਇਹਨੂੰ ਸਪੋਰਟ ਹੋਇਆ ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ ਔਰ ਉਹ ਜਿੱਦਾਂ ਹੀ ਭੱਜਿਆ ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ ਵਪੰਜੋ ਪਹਿਲਾਂ ਇਹਨਾਂ ਨੇ ਹਵਾਈ ਫਾਇਰ ਇਤਾ ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਲੰਡਰ ਕਰਦੇ ਤੂੰ ਉਹ ਬੰਦਾ ਫੇਰ ਭਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ ਜਿਹੱਚੋ ਇੰਜਰਡ ਹੋਇਆ ਉਹਨੂੰ ਹਸਪੀਟਲ ਲੈ ਕੇ ਗਏ ਆ ਉਹਦੀ ਪਛਾਣ ਜਿਹੜੀ ਉਹ ਕਾਨਿਸ਼ ਜੱਸਿਆ ਰੋਡ ਅੰਮ੍ਰਿਤਸਰ ਦੀ ਹੋਈ ਹੈ ਕਾਨਿਸ਼ ਦੇ ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕਦਮੇ ਆਰਮਜ਼ ਐਕਟ ਤੇ ਹੋਰ ਸਨੇਚਿੰਗ ਰੋਬਰੀ ਦੇ ਹੈਗੇ ਆ ਉਹਨੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ ਇਹ ਦੂਜਾ ਹੈਗਾ ਵਰਨ ਪਾਟਿਆ ਏਲੀਅਸ ਬਿੱਲਾ ਜਿਹੜਾ ਕਰਨ ਹੈ ਚਾਟੀਪਿੰਡ ਦਾ ਅਮਰਕੋਟ ਜੋੜੇ ਫਾਟਾ ਅਮਰਸਰ ਦਾ ਦੂਸਰਾ ਹੈਗਾ ਵਰਨ ਪਾਟਿਆ ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛਗਿੱਛ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚਲੇ ਗਏ ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਿਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ ਇਦੇ ਚ ਇੱਕ ਗਲੌਕ ਹੈ ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9mm ਦਾ ਦੂਸਰਾ ਪਿਸਟਲ ਹੈ ਸਾਰੇ ਬੜੇ ਲੀਥਲ ਵੈਪਨ ਨੇ ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲੇਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ ਜੋ ਇਹਨਾਂ ਨੇ ਪ੍ਰੋਕਿਊਰ ਕੀਤੀ ਸੀ ਥਰੂ ਕਿਸ਼ਨ ਜਿਹੜਾ ਕਿ ਅੱਜਕੱਲ ਬ੍ਰਾਡ ਹੈ ਔਰ ਉਹਦੇ ਚ ਇਹ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇ ਕੋ ਪੁਲਿਸ ਸਾਨੂੰ ਕਿਤੇ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲੇਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੋੜਲੀ ਪੁੱਛ ਕੇ ਜਤੋਂ ਪਤਾ ਲੱਗਿਆ ਇਹਨਾਂ ਨੇ ਜਿਹੜਾ 141 ਨੰਬਰ ਮੁਕੱਦਮਾ ਸਾਡਾ 611 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ ਉਹ ਇੰਜਰਡ ਹੋ ਗਿਆ ਸੀ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ ਉਹਦੇ 'ਚ ਕਨਿਸ਼ ਤੇ ਕਰਨ ਲੀਆ ਸੂਰਜ ਜਿਹੜਾ ਇਹ ਇਨਵੋਲਡ ਸੀਗੇ ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਨੇ ਸਾਡੇ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਐਕਟਿਵਾ ਖੋਈ ਸੀਗੀ 17 11 ਨੂੰ ਉਹਦੇ 'ਚ ਵੀ ਮੁਕਦਮਾ ਦਰਜ ਹੈ ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ 'ਚ ਵੀ ਪਰਚਾ ਦਰਜ ਹੈ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛੱਟਾ ਏਰੀਏ ਦੇ ਵਿੱਚ ਆਪਣੇ ਐਫਆਈਆਰ ਨੰਬਰ 95 ਡੇਟਿਡ 25 5 2025 ਇਦੇ ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ ਦੂਜਾ ਕ୍ୟੂਜ਼ ਜਿਹੜਾ ਇੱਥੇ ਫੜਿਆ ਗਿਆ ਇਹ ਵੀ ਦੋਨੋਂ ਉਸੇ ਇਨਵੋਲਡ ਸਿਗੇ ਸੋ ਇਹਦੇ ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ ਮਰਡਰ ਅਟੈਂਪਟ ਟੂ ਮਰਡਰ ਰੋਬਰੀ ਔਰ ਇਹੋ ਜਿਹੀ ਸੈਂਸੇਸ਼ਨਲ ਕ੍ਰਾਈਮ ਕਰਦਾ ਉਹ ਅਸੀਂ ਸਾਰਾ ਬਸਟ ਕੀਤਾ ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ 255 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਔਰ ਜਿਹੜੇ ਲੇਟੈਸਟ ਕਰਾਈਮਸ ਨੇ ਉਹਦੇ ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ ਐਕਟਿਵਾ ਸਨੇਚ ਕੀਤਾ ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ ਸੋ ਇਹਨ ਮੁੱਢਲੀ ਪੁੱਛ ਗਏ ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਹੈ ਔਰ ਅੱਗੇ ਵੀ ਸਾਨੂੰ ਹੈਗੀ ਆਸ ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰ ਨੇਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ ਜਿੱਥੇ ਕਿ ਅਬੈਂਡੰਟ ਘਰ ਹੈ ਦੂਰ ਹੈਗਾ ਆਬਾਦੀ ਤੋਂ ਉੱਥੇ ਇਹ ਕਰਦੇ ਆ ਤਾਂ ਇਹਨਾਂ ਦਾ ਜਿਹੜਾ ਪਛੋਕੜ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਬਲਜੀਤ ਦੇ ਖਿਲਾਫ 8 ਮੁਕਦਮੇ ਨੇ ਔਰ 3 ਮੁਕਦਮੇ ਕਾਨਿਸ਼ ਦੇ ਨੇ ਕਰਨ ਦੇ ਖਿਲਾਫ 6 ਮੁਕਦਮੇ ਨੇ ਔਰ ਵਰਨ ਪਾਟੀਏ ਦੇ ਖਿਲਾਫ ਵੀ ਜਿਹੜਾ ਇੱਕ ਮੁਕਦਮਾ ਦਰਜ ਹੈ ਸੋ ਕਾਫੀ ਹਾਰਡ ਹਾਰਡ ਤੇ ਨੋਟੋਰੀਅਸ ਕ੍ਰਿਮੀਨਲਸ ਨੇ ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ ਸਪੈਸ਼ਲੀ ਐਸ ਐਚ ਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਗਗਨ ਸਾਡੇ ਏ ਸੀ ਪੀ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂ ਬਾਟ ਨੇ ਵੀ ਬੜਾ ਅੱਛਾ ਸਾਰੇ ਨੇ ਇਹਨਾਂ ਨੇ ਫਾਲੋਅ ਅਪ ਕੀਤਾ ਤੇ ਸਾਰਾ ਗੈਂਗ ਜਿਹੜਾ ਬਸਟ ਕੀਤਾ ਸਰ ਬੁਲਡ ਪ੍ਰੂਫ ਜੈਕਟ ਪਾ ਕੇ ਵਾਰਦਾਤਾ ਕਰਦੇ ਸੀ ਯਾ ਪਿਸ ਮੁਕਾਬਲੇ ਵੇਲੇ ਪਾਲਨ ਕਰਦੇ ਸੀ ਦੇਖੋ ਇਹਨਾਂ ਨੇ ਜਿਹੜੀ ਪ੍ਰੋਕਿਊਰ ਕੀਤੀ ਹੈ ਜੋ ਪਤਾ ਲੱਗਿਆ ਜਿਹੜੇ ਬਲਜੀਤ ਬੁਲੀ ਦੀ ਪੁਛਕਿਚ ਤੋਂ ਇਹ ਪਹਿਲੀ ਵਾਰ ਹੋਇਆ ਮੈਂ ਤਾਂ ਇਹਨੇ ਕੈਰੀਅਰ 'ਚ ਕਦੇ ਨਹੀਂ ਇਦਾਂ ਦੇਖਿਆ ਕਿ ਇਹੋ ਜਿਹੇ ਆਮ ਕ੍ਰਿਮੀਨਲ ਜਿਹੜੇ ਆ ਗੈਂਗਸਟਰ ਉਹ ਇਦਾਂ ਦੀ ਬੁਲੇਟ ਪ੍ਰੂਫ ਜੈਕਟ ਪ੍ਰੋਕਿਊਰ ਕਰਨ ਬਾਹਰੋਂ ਤੇ ਬੜੀ ਉਹਨੂੰ ਰੱਖਿਆ ਹੋਇਆ ਇਹਨਾਂ ਨੇ ਵੈਪਨ ਵਗੈਰਾ ਤਾਂ ਆਪਾਂ ਦੇਖਿਆ ਹੈ ਯੂਜੇਜ ਇਹਦੀ ਕਦੇ ਨਹੀਂ ਆਈ ਹੁਣ ਪੁਛਕਿਚ 'ਚ ਇਹਦੀ ਸਾਰੀ ਗੱਲ ਕਲੀਅਰ ਅਸੀਂ ਕਰਾਂਗੇ ਕਿ ਕਿਸ ਮੰਤਵ ਨਾਲ ਮੰਗਾਈ ਗਈ ਸੀ ਔਰ ਕਿਉਂ ਇਹਨਾਂ ਨੇ ਇਹਨਾਂ ਨੂੰ ਲੋਡ ਪਈ ਇਸ ਗੱਲ ਦੀ ਮਤਲਬ ਪ੍ਰੋਜੈਕਟ ਇੰਡੀਅਨ ਹੈ ਕਿ ਬਾਹਰ ਆਈ ਹੈ ਇਹ ਇਹ ਅਜੇ ਹੁਣ ਦੇਖਣਾ ਪਏਗਾ ਉਹਦਾ ਮਾਰਕ ਵੀ ਇੰਡੀਅਨ ਹੈ ਕਿ ਫੋਰਨ ਹੈ ਸਰ ਕਰ ਰਹੇ ਇਨਵੈਸਟੀਗੇਟ ਇਹ ਅਜੇ ਕਲੀਅਰ ਨਹੀਂ ਹੋ ਸਕੀ ਪਰ ਇਹ ਕਹਿੰਦੇ ਕਾਫੀ ਅੱਛੀ ਕੁਆਲਿਟੀ ਦੀ ਹੈਗੀ ਹੈ ਉਹ ਅਸੀਂ ਇੱਕ ਦੋ ਦਿਨ ਤੋਂ ਲੱਗੇ ਹੀ ਹੋਏ ਹਾਂ ਜਦੋਂ ਦਾ ਬਲਜੀਤ ਬੁੱਲੀ ਤੋਂ ਫੜਿਆ ਗਿਆ ਸੋ ਇਹਦੇ ਚ ਮਤਲਬ ਆਈ ਫੀਲ ਕਿ ਇਟਸ ਨਵੀਂ ਡਿਵੈਲਪਮੈਂਟ ਹੈ ਦੇਖੋ ਵੈਪਨ ਵੀ ਸਾਰੇ ਸਫਿਸਟੀਕੇਟਡ ਨੇ ਔਰ ਨਾਲ ਜਿਹੜੀ ਜੈਕਟ ਹੈ ਉਹ ਇਸ ਗੱਲ ਨੂੰ ਹੋਰ ਸਪਲੀਮੈਂਟ ਕਰਦੀ ਹੈ ਕਿ ਕਿੰਨੇ ਨਟੋਰੀਅਸ ਬੰਦੇ ਨੇ ਸਾਨੂੰ ਲੱਗਦਾ ਕਿ ਅਮਰਸਰ ਰੂਰਲ ਦੇ ਵਿੱਚ ਅਸੀਂ ਹੁਣ ਕਰਾਸ ਚੈੱਕ ਕਰਾਂਗੇ ਲੱਗਦਾ ਕਿ ਉਸ ਏਰੀਆ ਦੇ ਵਿੱਚ ਕਿਉਂਕਿ ਜੰਡਿਆਲਾ ਤੇ ਅਮਰਸਰ ਦਾ ਜਿਹੜਾ ਏਰੀਆ ਫੈਸਿਲਿਟੀ ਹੈ ਇਹ ਚ ਕਾਫੀ ਐਕਟਿਵ ਰਹੇ ਹੈ ਜ਼ਟ ਤਾਂ ਮੈਨੂੰ ਨਹੀਂ ਪਤਾ ਇੱਕ ਰਾਉਂਡ ਹੀ ਹੋਇਆ ਸੀ ਉਹ ਵੀ ਹਵਾ 'ਚ ਉਹਨੂੰ ਡਰਾਉਣ ਵਾਸਤੇ ਕੀਤਾ ਗਿਆ ਸੀਗਾ ਕਲੀਅਰ ਮਤਲਬ ਬੇਸਿਕਲੀ ਇਹ ਸੀ ਕਿ ਇੱਕ ਰੋਬਰੀ ਵਾਸ ਦੀ ਮੇਨ ਮੋਟਿਵ ਫਰੋਤੀ ਵਾਲੀ ਗੱਲ ਹੈ ਜੇ ਨਹੀਂ ਆਈ ਪਰ ਕਿਸ਼ਨ ਦੇ ਤਾਂ ਫਰੋਤੀਆਂ ਦੀ ਗੱਲ ਕਾਫੀ ਚੱਲਦੀ ਰਹਿੰਦੀ ਹੈ ਜੰਡਿਆਲਾ ਏਰੀਆ 'ਚ ਸਰ ਇੱਥੇ ਕਿਹੜਾ ਹੁੰਦਾ ਵਿਅਕਤੀ ਲਿਆਤਾ ਗਿਆ ਸੀ ਕਿਹੜਾ ਰੋਕੀ ਸੀ ਇੱਥੇ ਤਾਂ ਕਾਨਿਸ਼ ਜਿਹੜੇ ਨਾਲ ਪਹਿਲਾਂ ਐਕਸਚੇਂਜ ਆਫ ਫਾਇਰ ਹੋਇਆ ਜੀ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਕਰਨ ਤੇ ਜਿਹੜਾ ਵਰੁਣ ਪਾਟਿਆ ਫੜੇਗੇ ਦੇਖੋ ਬਲਜੀਤ ਤੁਹਾਨੂੰ ਪਤਾ ਗੈਂਗਸਟਰ ਆਨ ਇੰਪਲੋਇਡ ਹੈ ਕਾਨਿਸ਼ ਜਿਹੜਾ ਹੈ ਵੀ ਅਨ ਇੰਪਲੋਇਡ ਹੈ ਇੱਕ ਵੇਟਰ ਦਾ ਕੰਮ ਕਰਦਾ ਕਰਨ ਸੂਰਜ ਜਿਹੜਾ ਹੈਗਾ ਤੇ ਜਿਹੜਾ ਵਰੁਣ ਹੈਗਾ ਇਹ ਛੋਟਾ ਮੋਟਾ ਸੇਲ ਸੂਲ ਦਾ ਕੰਮ ਕਰਦਾ ਹੈ ਸੇਲ ਏਜੰਟ ਦੇ ਤੌਰ ਤੇ ਦੇ ਖਿਲਾਫ ਇੱਕ ਸਨੇਚਿੰਗ ਦਾ ਪਰਚਾ ਵੀ ਪੁਰਾਣਾ ਦਰਜ ਹੈ